ਆ ਦੇ ਆ ਕਲੱਚ ਇਹ ਨਾ ਕਰਦਾ ਇਕੱਠੀ।
ਚੱਲੇ ਕਿਵੇਂ ਉਹ ਸਾਫ ਹੋ ਜੂ।
ਆਹ ਤਾਂ ਨਜ਼ਾਰਾ ਯਾਰ, ਨਹੀਂ ਤਾਂ ਬਾਹਾਂ ਦੋਹਾਂ ਲੱਗ ਜਾਂਦੀਆਂ ਸੀ ਇਹਦੇ ਨਾਲ।
ਗੰਨ ਦੇਖ ਲਓ ਕਿੱਥੇ ਗਾ।
ਗੰਨ ਤਾਂ ਹੈ ਬਾਹਲੀ ਦੂਰ ਪਈ ਆ।
ਭਾਲਦਾ।
ਤੂੰ ਆਹੀ ਛੇਤੀ ਛੇਤੀ ਲਪੇਟ ਦੇ। ਇਹਦਾ ਯਾਰ ਐਂ ਖਿੰਡਣੀ ਆ, ਜਿੰਨੀ ਮਰਜ਼ੀ ਸਮਾਰ ਕੇ ਲਾ ਲਾ।
ਨਹੀਂ ਹਿੰਡਦੀ ਯਾਰ।
ਕਿੰਨਾ ਕੁ ਚਾਰਜ ਚਾਈ ਜਾਏਗਾ?
ਇੱਕ ਵਾਰੀ ਸਮਾਰ ਕੇ ਇਕੱਠੀ ਕੀਤੀ ਫਿਰ ਆਪੇ ਹੀ ਉਹ ਕਰੂਗਾ।
ਕੀ ਕਰੂਗਾ?
ਕੀ ਕਰੂਗਾ? ਇਕੱਠੇ ਉਵੇਂ ਹੀ ਅਗਲਾ ਜਿਵੇਂ ਵੀ ਹੋਈ ਵੀ ਇਕੱਠੀ।
ਕੋਈ ਨਹੀਂ ਆਇਆ ਕਰਦਾ, ਤੂੰ ਦੇਖ।
ਫੜਨਾ ਪਿਆ ਕਰੂ ਜੇ ਇੱਧਰ ਜਾਇਆ ਕਰੂ। ਹਾਂ, ਉਧਰੋਂ ਇੱਧਰ ਨੂੰ ਇਕੱਠੀ ਕਰਨੀ ਉਦੋਂ
ਨਾ ਦਾ ਜਾ ਲਾਤਾ ਇੱਧਰ।
ਤੇ ਗਿਆ ਹੀ ਰਹੂ ਬਸ।
ਲਾ ਕੇ ਕਹਿੰਦੇ ਮੀਟ ਮੂਟ ਵੱਢਣ ਨੂੰ ਨਾਲ ਰੱਖ ਲਓ। ਪਤਾ ਨਹੀਂ ਕੀ ਕਰੀ ਜਾਂਦੇ ਆ, ਇੱਕ ਤਾਂ ਡਾਕਟਰੀ ਵਾਲੀ ਕਰਦੇ ਆ ਹਨਾ। ਹੁਣ ਫੇਰ ਖੜਾ ਕੇ ਜੇ ਖੜ ਗਏ ਉਹਦੀ। ਕੰਮਾਂ ਵਾਲੀ ਡਾਕਟਰੀ ਕਰਦਾ,
ਹੋਰ ਇਹਨੂੰ ਭੈਣ ਤੇ ਉਹਨੂੰ ਡੱਕੇ ਦਾ ਪਤਾ ਨਹੀਂ ਕੁੜੀ ਦੀ ਦਾ ਨਾ। ਉਹਦਾ ਸਾਲਾ ਮਿਨਿਸਟਰ ਬਣ ਜਾ।
ਡਾਕਟਰੀ ਵਾਲੀ ਕਰਦੇ ਆ। ਸੜਕੀ ਜਾਂਦੇ ਆ ਸਪਰੇਅ ਮੁੰਡੇ। ਐਂ ਤਾਂ ਯਾਰ ਬਾਣ ਬਹੁਤ ਨਿਮੇੜਦਾ ਕਰਾਂਗੇ।
ਹਾਂ ਹਾਂ, ਜੇ ਮੂਹਰੇ ਰੈਂਕੂ ਲੱਗਿਆ ਹੋਇਆ ਜਮਾ।
ਨਹੀਂ ਨਜ਼ਾਰਾ ਇਹਦਾ ਤਾਂ ਯਾਰ। ਸਿੱਖ ਗਏ ਮੁੰਡੇ, ਭਰ ਲਿਆ ਢੋਲ ਜਿੰਨਾ ਕੁ ਭਰਨਾ ਸੀਗਾ। ਆਹ ਦੇ ਇੰਨੇ ਥੋੜ੍ਹੇ ਕੇ ਛਿੜਕਣੀ ਆ, ਇੰਨਾ ਕੁ ਭਰਨਾ ਸੀ, ਭਰ ਲਿਆ। ਇਹਦੇ 'ਚ ਪਾਣੀ ਰੱਖਣਾ ਪੈਂਦਾ ਪਹਿਲਾਂ, ਥੱਲੇ ਆ ਜਿਹੜਾ ਹੁੰਦਾ ਗਾ ਇਹਦਾ ਸਮਾਨ ਜਿਹਾ, ਉਹਦੇ ਤੱਕ ਪਾਣੀ ਰੱਖਣਾ ਪੈਂਦਾ, ਫੇਰ ਇਹ ਭਰਦਾ। ਜਦੋਂ ਉਹਦੇ ਸਮਾਨ ਉਹ ਲਾ ਦੇ ਸਮਾਰ ਕੇ ਕੱਢ ਇਹਨੂੰ ਇਹ ਚੋਂ ਲਾਈਏ ਜੋੜ।
ਮਾਰ ਇੱਕ ਮੰਡਲ ਹੋਰ ਲੈਣ ਨੂੰ ਫਿਰਦਾ।
ਹਜੇ ਇੱਕ ਮੰਡਲ ਹੋਰ ਲੈਣ ਨੂੰ ਫਿਰਦਾ ਸੀ।
ਕੰਮੇ ਇੰਨੀ ਕੀ ਕਰਨੀ ਸੀ ਪੈਪ, ਪੈਪ ਤਾਂ ਆਹੀ ਬਹੁਤ ਆ ਓਏ।
ਲੱਗਦੀ ਆਪਾਂ ਨੂੰ।
ਲੱਗਦੀ ਉਧਰ ਤਾਂ ਲਵੇ ਜਾ ਆਪਣੇ।
ਕੰਮਾ ਹੁਣ ਕਰੀ ਜਾਂਦਾ ਨਹੀਂ ਪੈਪ ਤਾਂ, ਮੈਂ ਤਾਂ ਕਹਿੰਦਾ ਐਂ ਕਰਦੇ ਆ ਇੱਕ ਲੱਗ ਹੀ ਸੜਕ। ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਨਵੇਂ ਬਲੌਗ 'ਚ। ਆਪਾਂ ਕੱਲ ਪੰਪ ਦਾ ਲਿਆਂਦਾ ਤੇ ਹੁਣ ਚੱਲੇ ਆਪਾਂ ਸਪਰੇਅ ਕਰਨਾ, ਪੈਪ ਪੂਪ ਜੀ ਉੱਥੇ ਫਿੱਟ ਕਰਾਂਗੇ। ਪਾ ਲਿਆ ਪੰਪ ਜਿਹਾ ਤਾਂ ਮਗਰ ਇਹਦੇ ਟਰੈਕਟਰ ਦੇ। ਚੱਲਦੇ ਆ ਫਿਰ ਉੱਥੇ ਜਾ ਕੇ ਕਰਦੇ ਆ ਫਿੱਟ ਪੈਪ। ਚਾਹ ਚੱਕ ਲਈ, ਚੱਲੀਏ ਖੇਤ ਫਿਰ। ਖੇਤ ਬਾਅਦ ਚੋਂ ਆਏ ਹੋਏ, ਆ ਕੇ ਪਹਿਲਾਂ ਚਾਹ ਚੱਕ ਲਈ।
ਠੰਡ ਦੇ ਮੌਸਮ 'ਚ ਪਹਿਲਾਂ ਚਾਹ ਹੀ ਪੀਤੀ ਜਾਂਦੀ ਬਈ।
ਪੀ ਲਓ ਚਾਹ, ਫਿਰ ਸਪਰੇਅ ਛਿੜਕਣੀ ਆ। ਕੰਮੇ ਆ ਕੀ ਲਾਈ ਫਿਰਦਾ ਸਿਰ ਜੇ ਤੇ ਓਏ?
ਕਲਰ ਮੇਡ।
ਰੰਗ ਜਿਹਾ ਵਾਲਾ ਹੀ ਲਾਈ ਫਿਰਦਾ, ਚਮਕਦਾ ਕਿੰਨਾ ਓਏ। ਚਲੋ ਵੀ ਮੁੰਡਿਓ ਪੀਓ ਚਾਹ।
ਲਾਲ ਦੇ ਵਿੱਚ ਵੀ ਕਿੰਨੇ ਰੰਗ ਹੁੰਦੇ ਆ ਨਾ, ਟਰੈਕਟਰ ਦਾ ਰੰਗ ਅੱਡ, ਉਹਦਾ ਰੰਗ ਅੱਡ, ਲੋਅਰ ਦਾ ਰੰਗ ਅੱਡ, ਕੋਟ ਦਾ ਅੱਡ।
ਤੇਰੀ ਲੋਅਰ ਦਾ ਅੱਡਾ, ਕੋਟ ਦਾ ਅੱਡਾ। ਮੈਂ ਕਰਦੇ ਸ਼ੁਰੂਆਤ ਪਹਿਲਾਂ ਬੁਰੀ ਨਜ਼ਰ ਦੀ ਸ਼ਕਲ ਕੁੱਟਦੇ, ਫੇਰ ਹੀ ਪੈਪ ਵਸਾਵਾਂਗੇ।
ਹੋਰ
ਨਾ ਬਈ ਮੰਨਿਆ ਨਹੀਂ, ਦੁਬਾਰਾ ਢਾਲਾ ਓਏ। ਇਹ ਜਿਹਾ ਕਿਹੜਾ ਮੱਥੇ ਲਾ ਕੇ ਲਿਆਇਆ ਜਿਹੜਾ ਮੰਨਦਾ ਹੀ ਨਹੀਂ।
ਹੈਗਾ ਸੀ ਇੱਕ ਇੱਕ ਲੈਣਾ।
ਮੰਨਿਆ ਪਰ ਮੰਨਿਆ ਹਨਾ।
ਹੂੰ।
ਸੱਟ ਕਮਾ ਕੇ ਮੰਨ ਹੀ ਗਿਆ। ਚਲੋ ਓਏ ਪੈਪ ਵਸਾਓ ਪਹਿਲਾਂ ਹੁਣ।
ਖੋਲਦੀ ਪੈਕਿੰਗ।
ਮੈਂ ਤਾਂ ਉੱਥੋਂ ਬੱਟੇ ਬੱਟ
ਲੈ ਜਾ ਸੱਪ ਨੂੰ ਖਿੱਚ ਕੇ ਇਹਨੂੰ। ਓਏ ਐ ਖਾਲੇ ਖਾ ਲੈ ਜਾ।
ਮੈਂ ਇੱਥੇ ਤਾਂ ਖਾਲੇ ਖਾ ਗਿਆ।
ਹੋਰ ਹੁਣ ਸਿੱਧੇ ਕਿਉਂ ਜਾਣਦੇ?
ਆਏ ਸਿੱਧੇ ਜਾਂਦੇ ਨਾ ਖਾਲੇ ਖਾਲ ਤਾਂ ਉਹ ਨਾ ਕਿਤੇ ਉਹ ਕਰ ਲਈ ਆਪਾਂ, ਇਧਰ ਨੂੰ ਜਾਣ ਸਿੱਧੇ।
ਬਾਲ ਜੇ ਮੈਂ ਤਾਂ ਕਹਿੰਦਾ ਇੱਥੇ ਹੀ ਕੱਢਣੇ ਪੈਣਗੇ।
ਕੀ ਨਾ ਹੋ ਜਾ।
ਕਿਵੇਂ ਆ ਇੱਥੇ ਗੱਡੀ ਚੱਲ ਤੂੰ?
ਐਂ
ਹਾਂ,
ਖਾਲੇ ਖਾਲ ਸਹੀ ਸੀ ਯਾਰ।
ਇਹਦੇ ਡੰਡਾ ਵਿਛਾ ਲੈਣਾ।
ਖੜ ਜਾ ਓਏ,
ਉਲਝਣ ਨਹੀਂ ਪਈ।
ਉਲਝਣ ਤਾਂ ਨਹੀਂ ਪੈ ਗਈ, ਮੈਂ ਕਿਤੇ ਹੋਰ ਹੋ ਗਿਆ।
ਅਲਝਾਤੀ ਤੂੰ ਤੂੰ ਹੀ ਅਲਝਾਈ ਆ ਇਹ।
ਉਹ ਯਾਰ ਮੈਂ ਹੀ ਉਲਝਾਈ ਆ ਬਸ।
ਇੰਨੇ ਨਾਲ ਉਹ ਦੂਜੇ ਨੂੰ
ਚੱਲ ਖਿੱਚ ਕੰਮੇ। ਐਂ ਢੇੜਦੇ ਆ ਪਏ ਪਏ ਮੁੰਡੇ।
ਟਕਾ ਨਾਲ ਓਏ ਅੜ ਜਾ।
ਆ ਬਾਲ ਜਾ ਕੱਢ
ਗੰਢ ਨਾ ਪਾ ਦੀ ਓਏ। ਚੱਲ ਹੌਲੀ ਹੀ ਚੱਲ ਓਏ, ਟਿਕਾਣ ਵਾਲੀ ਤੁਰਿਆ ਚੱਲ। ਐਂ ਤਾਂ
ਆਇਆ ਤਾਂ ਮੈਂ ਤਾਂ ਕਹਿੰਦਾ ਹਟ ਦੇ ਇੱਥੋਂ।
ਪੈਪ ਐਂ ਤਾਂ ਵਸਾਈ ਆ, ਉਹ ਕਹਿੰਦੇ ਕੰਪਨੀਆਂ ਕਹਿੰਦੇ ਪਹਿਲਾਂ ਵਸਾ ਕੇ ਪੈਪ ਫੇਰ ਉਹ ਕਰੋ। ਹੈ
ਢਾਈ ਕਿੱਲਿਆਂ ਦੀ ਬਣ ਜੂ ਇੱਥੇ ਹਨਾ।
ਹੂੰ
ਚਲੋ ਬਈ ਪੈਪ ਵਸਾ ਲਗੇ ਪਹਿਲਾਂ। ਉਹ ਕਹਿੰਦੇ ਬਈ, ਕਹਿੰਦੇ ਜੀ ਉਹ ਸਪਰੇਅ ਕਰਨੀ ਸੀ ਪਹਿਲਾਂ, ਕਹਿੰਦੇ ਪੈਪ ਵਸਾ ਲਿਓ, ਐਂ ਵਸਾ ਕੇ ਸਪਰੇਅ ਕਰਕੇ ਫੇਰ ਉਹ ਤੇ ਲਪੇਟੋ ਵੀ, ਕੰਪਨੀ ਤਾਂ ਐਂ ਕਹਿੰਦੀ ਆ। ਅਸੀਂ ਕਿਹਾ ਊਂ ਵੀ ਛਿੜਕਣ ਨੂੰ ਹੀ ਆ, ਚੱਲ ਐਂ ਵਸਾ ਕੇ ਫੇਰ ਉਹ ਤੇ ਜੋੜ ਲਾ ਲਾਂਗੇ। ਸਹੀ ਆ, ਊਂ ਵੀ ਖੋਲਣਾ ਹੀ ਸੀ ਆਪਾਂ, ਪੈਪ ਸਾਰੀ ਵਸਾਉਣੀ ਸੀਗੀ। ਹੁਣ ਪਹਿਲਾਂ ਵਸਾ ਕੇ ਫੇਰ ਬਾਅਦ ਚ ਉਹ ਕਰ ਲਾਂਗੇ, ਲਪੇਟ ਲਾਂਗੇ ਉਹ ਤੇ। ਕੀ ਹੋ ਗਿਆ ਕਿਆ ਮੁੰਡਾ?
ਸਿਰਾ ਹੀ ਆ ਕੰਮ ਬਈ।
ਅੱਧੀ ਕੁ ਪੈਪ ਤਾਂ ਵਸਾਤੀ ਹਨਾ, ਅੱਧੀ ਹੋ ਰਹਿ ਗਈ, ਜੋੜ ਲਾਉਣਾ ਰਹਿ ਗਿਆ, ਜੋੜ ਲਾ ਕੇ ਉਹ ਵੀ ਵਸਾਉਣੇ ਆ, ਫੇਰ ਢੋਲ ਭਰ ਲਗੇ, ਫੇਰ ਸੜਕਾਂਗੇ।
ਅੱਧੀ ਵਿਛਾਤੀ, ਅੱਧੀ ਰਹਿ ਗਈ।
ਇੰਨਾ ਕੰਮ ਆ ਆਪਣਾ, ਬਾਹਲਾ ਕੰਮ ਤਾਂ ਹੈ ਨਹੀਂਗਾ, ਬਸ ਸਾਰਾ ਦਿਨ ਲੱਗ ਜੂ।
ਇੰਨਾ ਕੀ ਹੁੰਦਾ ਆਪਾਂ ਨੂੰ, ਸਾਰੀ ਦਿਹਾੜੀ ਨਹੀਂ ਲੱਗਣਾ।
ਹੋਰ ਹੁਣ
ਆ ਕਿੱਲੇ ਦੇ ਦੋ ਛੜਕਣੇ ਬਸ, ਛੜਕ ਕੇ ਮੈਂ ਵੀ ਮਾੜਾ ਜਾਣਾ ਯਾਰ ਅੱਜ।
ਸਾਡਾ ਹੁਣ ਇਹਦਾ ਵੀ ਲਾਈਏ ਜੋੜ, ਕੱਢ ਇਹਨੂੰ ਇਹ ਚੋਂ ਲਾਈਏ ਜੋੜ।
ਅੰਮਾ ਹਜੇ ਇੱਕ ਮੰਡਲ ਹੋਰ ਲਾਇਆ ਨੂੰ
ਹਜੇ ਇੱਕ ਮੰਡਲ ਹੋਰ ਲੈਣ ਨੂੰ ਫਿਰਦਾ ਸੀ,
ਕੰਮੇ ਇੰਨੀ ਕੀ ਕਰਨੀ ਸੀ ਪੈਪ, ਪੈਪ ਤਾਂ ਆਹੀ ਬਹੁਤ ਆ ਓਏ।
ਆ ਵੀ ਆਪਾਂ ਨੂੰ
ਲੱਗਦੀ ਉਧਰ ਤਾਂ ਲਵੇ ਜਾ ਆਪਣੇ।
ਕੰਮਾ ਹੁਣ ਕਰੀ ਜਾਂਦਾ ਨਹੀਂ ਪੈਪ ਤਾਂ ਮੈਂ ਤਾਂ ਕਹਿੰਦਾ ਐਂ ਕਰਦੇ ਆ, ਇੱਕ ਲੱਗੀ ਛਿੜਕ ਦਿੰਦੇ ਆ। ਕੱਲ ਇਹਨੂੰ ਕਰੀ ਲੱਗੀ ਜਾ ਵੀ ਥੋੜੀ ਹੈਗੀ ਪੈਪ। ਲਾਓ ਜੋੜ ਫਿਰ,
ਚਾਚਾ ਜਿਵੇਂ ਇਹ ਬੰਡਲ ਉਹ ਆ
ਹਾਂ ਤੇ
ਵਿਚਰ ਗਿਆ ਕੰਮ। ਚੱਲ ਆ ਵੀ ਰੀਵਨ ਜਾ ਖੋਲ ਦੇ, ਰੀਵਨ ਕੱਟ ਦੇ।
ਪੌਣੇ ਕਿੱਲੇ ਦੀ ਹੋ ਗਈ ਉਹ। ਹੂੰ ਡੇਢ ਤੇ ਪੌਣੇ ਸਵਾ ਦੋ ਕਿੱਲਿਆਂ ਦੀ ਬਣ ਗਈ ਇੱਕ।
ਚਲੋ ਵੀ ਆ ਵੀ ਪੈਪ ਜੀ ਵਸਾਓ ਕਰਾਂ, ਫਿਰ ਜੋੜ ਲਾਵਾਂਗੇ।
ਵਿਚਾਲੇ ਲੜ ਕੱਢੀ ਐ, ਸਾਡਾ ਕੱਢੀ
ਵਿੱਚੋਂ ਕੱਢ ਮੈਂ ਤਾਂ ਕਹਿਣਾ ਹਨਾ, ਵਿੱਚੋਂ ਨਹੀਂ ਵਧੀਆ ਰਹੂ।
ਹੂੰ
ਇਹ ਵੀ ਠੀਕ ਆ, ਦੇਖ ਲਓ ਇੱਕ।
ਆਹੋ ਮੈਂ ਬਾਲ ਜੀ
ਓਏ ਐਂ ਕਾ ਸਪਰਿੰਗ ਜੇ ਬਣਾਈ ਜਾਂਦਾ, ਤੁਰ ਪੈਣਾ ਹੁਣ।
ਇਹ ਤਾਂ ਸਪਰਿੰਗ ਹੀ ਬੰਨ੍ਹਨੇ ਆ ਬਈ।
ਵਾ ਇੱਥੋਂ ਸੇ ਗਾਹਾਂ ਉਹ ਕਰ ਕਰ ਤੁਰਨਾ ਪਊ। ਮੈਂ ਐ ਹੌਲੀ ਉਤਰਿਆ। ਹਾਂ ਤੂੰ ਤੇਰਾਂ ਤਾਂ ਖੋਲ ਇਹਨੂੰ।
ਨਾ ਨਾ ਗਾਹਾਂ ਕਰਕੇ ਜਿਵੇਂ ਜਿਵੇਂ ਲੰਮੀ ਵਿਛੂਗੇ ਬਈ ਇੱਥੋਂ ਤੁਰ। ਅਰੇ ਪਾਪੀ ਘੁੰਮੀ ਜਾਂਦਾ।
ਲੱਗ ਜਾ ਇੱਧਰ ਨੂੰ ਵਸਾਉਣ ਆਦਾ ਯਾਰ, ਹੋਰ ਹੀ ਸਪਰਿੰਗ ਜੇ ਬਣਾ ਦੇ ਕੰਮਿਆ।
ਉਹ ਤੂੰ ਨਾ ਇੱਥੋਂ ਕਰ ਲਾ ਇਹਨਾਂ ਦਾ
ਹੋਰ ਹੀ ਬਾਲ ਜੇ ਪਾ ਦੇ, ਨਿਊਡਲ ਬਣਾਤੇ ਤਾਂ। ਚੱਲ ਕਰਾਂ,
ਤੇਰਾਂ ਤਾਂ ਇਹ ਕੱਢਣੀ ਪੈਂਦਾ।
ਚਲੋ ਫੇਰ ਲਾਉਣੇ ਆ ਜੋੜ। ਵਸਾਲ ਗਿਆ ਵੀ ਪੈਪ ਅਲਝਾਈ ਬੈਠਾ ਕੰਮ ਉਹਦੇ ਕੀ ਬਣਾਈ ਬੈਠਿਆ ਇਹ, ਬਾਲੀ ਕੱਢੀ ਜਾਂਦੇ ਆ ਹੁਣ। ਓਏ ਬਾਲਾ ਹੀ ਅਲਝਾਈ ਬੈਠੇ ਹੋ ਕੰਮ।
ਮੈਂ ਖਿੱਚਣੀ ਪਊ ਫਿਰ।
ਲਾ ਦੇ ਸਮਾਰ ਕੇ ਜੋੜ ਬਚੀ। ਹੈਲੋ, ਚਾਬੀਆਂ ਨਾ ਕਸਣਾ ਪਊ ਹੁਣ ਇਹ। ਬਸ ਐਂ ਜੋੜ ਲੱਗ ਜਾਂਦਾ ਹੈ।
ਇੱਕ ਜਣਾ ਉਧਰ ਨੂੰ ਤੇ ਇੱਕ ਜਣਾ ਇੱਧਰ ਨੂੰ।
ਹੂੰ।
ਲਾ ਦੇ ਸਮਾਰ ਕੇ,
ਬਹੁਤ ਹੋ ਗਿਆ ਨਾ ਉਹਨਾਂ ਦਾ ਹਲਪੀ ਮਾਰ।
ਸਲਿੱਪ ਵੀ ਨਾ ਹੋ ਜੇ।
ਉਹਦੇ ਵਾਂਗੂ ਟੁੱਟੀ ਜਾਵੇ ਹੈਂ।
ਕਾਹਦੇ ਵਾਂਗੂ
ਨਹੀਂ, ਉਹ ਖੱਡੇ ਤੇ ਤੋੜੇ ਜੈਨ ਡੋਰੀ ਕੱਸਦੀ ਸੀ।
ਉਹ ਕਾਹ ਨਹੀਂ ਬਣਦਾ ਹੀ ਹਨਾ।
ਗੰਨ ਰਹਿ ਗਈ ਆਪਣੀ ਉਹਦੇ।
ਆ ਗਈ ਉਹ ਕੰਡਿਆਂ ਵਾਲੀ ਮੋੜੀ ਜੀ, ਕਿੱਧਰੋਂ ਲਈ ਫਿਰਦਾ?
ਇਧਰੋਂ।
ਹੜਦਾ ਕਿਤੇ ਕੰਡਿਆਂ ਵਾਲੀ ਮੋੜੀ ਚੱਕੀ ਫਿਰਦਾ। ਉਧਰੋਂ ਆ ਇਕੱਠੇ ਕਰਕੇ ਲਿਆਂਦੇ ਆ, ਪੈਰਾਂ 'ਚ ਵੱਜਦੇ ਆ ਫਿਰ। ਚਲੋ ਕਰਾਂ ਸੈੱਟ ਐ ਚ ਪੈਪ ਜੀ ਭਰੀਏ ਢੋਲ।
ਚੱਲ
ਚੱਲ ਵੀ ਮੁੰਡਿਆ, ਪਾ ਗੇਰ ਕਰਾਂ ਭਰ ਗਏ,
ਉਹ ਤਾਂ ਨਾ ਉਹ ਤੈਨੂੰ ਉਹੀ ਆਖਿਆ ਸੀ ਉਹ ਕੰਮ ਸੀ ਨਾ ਮਗਰ
ਪਾਤਾ ਗੇਰ। ਆਹ ਖੁੱਲਾ ਨਹੀਂ ਇਹਦੇ ਨਾਲ ਕਹਿੰਦਾ ਸੀਗਾ, ਤਾਂ ਬੰਨਣਾ ਪਿਆ ਆ ਤਾਰ ਨਾਲ।
ਤਾਈਓ ਇਹ ਆਖੇ ਲਾਈਨਾਂ ਕੰਨੀਆਂ ਨੇ ਰੰਗ ਲਊ ਫੇਰ ਚੱਲੂ।
ਕਿਉਂ
ਉਹ ਛੱਡੋ ਪ੍ਰੈਸ਼ਰ।
ਕੀ
ਹਾਂ
ਹਾਂ,
ਆਹਾ ਸੀਗਾ?
ਮੈਂ ਤਾਂ ਕਹਿੰਦਾ ਯਾਰ ਗੇਜ ਵੀ ਖਰਾਬ ਆ।
ਮੈਂ ਉਹਨੂੰ ਆਖੀ ਤਾਂ ਗਿਆ ਗੱਲ।
ਕਿਉਂ ਕੰਮੇ ਆਇਆ ਨਹੀਂ ਹਿਸਾਬ ਕਿਤਾਬ ਚ? ਪਾਣੀ ਚਕਾਉਂਦੇ ਸੀ, ਸੱਤ ਪਾਣੀ ਵੀ ਨਹੀਂ ਚਕਾਇਆ ਗਿਆ। ਦੇਖਦੇ ਆ ਹੁਣ ਪੰਗੇ ਜੇ ਲੈ ਕੇ। ਆਈ ਨਹੀਂ ਗੱਲ ਦਿਮਾਗ 'ਚ ਵੀ ਕਾਹਤੋਂ ਨਹੀਂ ਚੱਕਦਾ। ਆਹ ਤਾਂ ਨਹੀਂ ਹੈਗਾ, ਇਹਦਾ ਤਾਂ ਨਹੀਂ ਕੋਈ ਚੱਕਰ। ਆਉਂਦੀ ਨਹੀਂ ਗੱਲ ਹਿਸਾਬ ਕਿਤਾਬ 'ਚ ਹਨਾ। ਕੰਮ ਉਲਝ ਗਿਆ ਕਾਕਾ। ਦੇਖਦੇ ਆ ਹੁਣ ਪਾਣੀ ਚਕਾਉਣੇ ਆ, ਕਿਵੇਂ ਲੋਟ ਆਉਂਦਾ, ਦੇਖਦੇ ਆ ਪੰਗੇ ਲੈ ਕੇ। ਪਾਣੀ ਨਹੀਂ ਚੱਕਿਆ ਯਾਰ, ਕਿਵੇਂ ਕੀ ਕਰਨਾ ਪੈਂਦਾ ਦੇਖਦੇ ਆ। ਲਓ ਵੀ ਦੇਖਦੇ ਆ, ਨੁਕਸ ਦਾ ਸਾਨੂੰ ਇਹੀ ਲੱਗਦਾ ਹਵਾ ਬਣਦੀ ਹੈਗੀ, ਉਹ ਚ ਕੇਰਾਂ ਥੋੜਾ ਜਿਹਾ ਪਾਣੀ ਪਾਈ ਜਾਓ ਬਾਲ ਜੇ ਤੱਕ, ਫਿਰ ਦੇਖਦੇ ਆ ਚੱਕਦਾ ਕਿ ਨਹੀਂ, ਕਾਮਯਾਬ ਹੁੰਦੇ ਆ ਕਿ ਨਹੀਂ ਮੁੰਡੇ,
ਮਗਰ ਨੂੰ ਵੀ ਢਾਲ ਆ ਗਈ।
ਲੱਗ ਜੂ ਪਤਾ। ਕਿਉਂ ਲੱਗਦਾ ਨੁਕਸ ਲੱਗ
ਹੋਰ ਨੂੰ।
ਫਿਰ ਆਇਆ ਪੈਣਾ ਨਹੀਂ।
ਲੱਗਦਾ ਨੁਕਸ ਲੱਭ ਗਿਆ, ਦੇਖਦੇ ਆ ਚਲੋ।
ਡੁੱਬ ਗਿਆ ਚੱਪਣ ਜਾ।
ਨਹੀਂ, ਹਜੇ ਨਹੀਂ ਉਹ ਹੁੰਦਾ।
ਹੈ
ਕਿਹੜਾ ਵਾਲ ਜਾ?
ਹਵਾ ਨਾ ਬਣਾਵੇ ਕਰਾਂ ਡਬੋ।
ਦੇਖ ਲੈ ਜਿਹੜਾ
ਉਹਦਾ ਯਾਰ ਹਜੇ ਬਾਹਲਾ ਊਣਾ ਪਿਆ।
ਉਹ ਸਾਰਾ ਨੀ ਨਾ ਡਬਾਉਣਾ।
ਮਾੜਾ ਮਾੜਾ ਜਿਹਾ ਪਾਣੀ ਜਿਹਾ ਲੱਗਣ ਲੱਗ ਗਿਆ ਉਹਨੂੰ। ਦੇਖੀ ਜਾਂਦੀ ਆ ਹੁਣ ਚੱਕ ਤੱਕ ਨਹੀਂ ਕੰਮ ਹੈ।
ਇਹ ਛੱਡੂ ਉੱਤੋਂ ਨਹੀਂ ਚਾਹੀਦਾ ਪਾਣੀ। ਨਹੀਂ ਨਹੀਂ, ਉਹ ਕਹਿੰਦਾ ਬਾਹਰ ਬਹੁਤ ਆ ਕਹਿੰਦਾ।
ਉੱਤੋਂ ਆਤੋਂ ਦੀ ਤਾਂ ਹੈ ਨਹੀਂ ਫਿਰ ਹਜੇ, ਹਜੇ ਤਾਂ ਫਿਰ ਬਾਹਲਾ ਥੱਲੇ ਪਿਆ।
ਦੇਖੋ ਦੇਖੋ
ਮਾੜਾ ਜਿਹਾ ਮੂੰਹ ਜਿਹਾ ਲਿਬਣ ਲੱਗਾ ਉਹਦਾ। ਟੈਂਕੀ ਦੇ ਵਿੱਚ ਕੀ ਕੁਛ ਜਿਹਾ ਪਿਆ ਓਏ।
ਕਿਹੜਾ
ਤੂੰ ਡਬੋਇਆ ਨਾ ਉਹ।
ਆ ਸਾਡੇ ਵਿਆ ਗੇਟ ਬਾਲ ਜੇ
ਆ, ਉਹੀ ਇੱਕ ਛੱਡਣਾ।
ਛੱਡਿਆ ਵਾ ਉਹ। ਚੱਕ ਲਿਆ ਪਾਣੀ ਉਹਦੀ।
ਦਵਾਈ ਜਾਂਦੇ ਸੀਗਾ।
ਉਹ ਜਾ ਕੰਮਿਆ, ਕਾਸੇ ਦਾ ਨਹੀਂ ਪਤਾ ਤੈਨੂੰ ਵੀ ਮੱਥਾ ਮਰਾਈ ਜਾਂਦਾ। ਲੱਭ ਗਿਆ ਨੁਕਸ ਇਹਦੇ ਚ, ਉਹ ਜਿਹੜਾ ਹੁੰਦਾ ਥੱਲੇ ਉਹ ਜਿਹੜੀ ਉਹ ਭਮੀਰੀ ਆ ਥੱਲੇ ਹੁੰਦੀ ਪਾਣੀ ਵਾਲੀ, ਉਹ ਡੁੱਬੂ
ਜਾ ਪਾਈਪ ਕੱਢ ਕਾਲੀ।
ਉਹ ਡਬਾਉਣੀ ਪੈਂਦੀ ਆ ਪਹਿਲਾਂ ਪਾਣੀ ਨਾਲ, ਫੇਰ ਪਾਣੀ ਚੱਕਦਾ।
ਹਾਂ,
ਆਹ ਦੇਖ ਲਓ, ਹੁਣ ਉਹਦੀ ਚੱਕ ਲਿਆ ਨਾ ਪਾਣੀ।
ਇਹ ਤਾਂ ਫਿਰ ਲਾਉਣੇ ਹੋਏ ਛੜਕਣ ਤੋਂ ਪਹਿਲਾਂ।
ਇਹਦਾ ਫੇਰ ਉਹ ਹੁੰਦਾਗਾ, ਪਹਿਲਾਂ ਇਹਨੂੰ ਭਰਨੀ ਪੈਂਦੀ ਆ ਪਾਣੀ ਦਾ ਹਨਾ, ਮਾੜਾ ਮੋਟਾ ਪਾਣੀ ਰੱਖਣਾ ਪੈਂਦਾ ਵਿੱਚ। ਸਿੱਖ ਗਏ ਮੁੰਡੇ, ਭਰ ਲਿਆ ਢੋਲ ਜਿੰਨਾ ਕੁ ਭਰਨਾ ਸੀਗਾ। ਆਹ ਦੇ ਇੰਨਾ ਹੀ ਥੋੜ੍ਹਾ ਕੁ ਛਿੜਕਣੀ ਆ, ਇੰਨਾ ਕੁ ਭਰਨਾ ਸੀ, ਭਰ ਲਿਆ। ਇਹਦੇ 'ਚ ਪਾਣੀ ਰੱਖਣਾ ਪੈਂਦਾ ਪਹਿਲਾਂ, ਥੱਲੇ ਆ ਜਿਹੜਾ ਹੁੰਦਾ ਗਾ ਇਹਦਾ ਸਮਾਨ ਜਿਹਾ, ਉਹਦੇ ਤੱਕ ਪਾਣੀ ਰੱਖਣਾ ਪੈਂਦਾ, ਫੇਰ ਇਹ ਭਰਦਾ। ਜਦੋਂ ਉਹਦੇ ਸਮਾਨ ਉਹ ਡੁੱਬਦਾ ਇਹ, ਫੇਰ ਆ ਭਰਦੀ ਹੈਗੀ ਪਾਈਪ ਜੀ, ਫੇਰ ਪਾਣੀ ਚੱਕਦਾ। ਪਤਾ ਹੀ ਨਹੀਂ ਸੀ ਪਹਿਲਾਂ, ਕੰਮਿਆਂ ਵਰਗੇ ਵੀ ਪੰਗੇ ਲਈ ਗਏ ਆ। ਹੁਣ ਪਤਾ ਲੱਗਿਆ, ਹੁਣ ਭਰ ਗਿਆ। ਮੈਂ ਹੁਣ ਦਵਾਈ ਘੋਲਦੇ ਆ ਇਹ ਚ। ਚਲੋ ਯਾਰ, ਛਕੋ ਪ੍ਰਸਾਦੇ, ਫੇਰ ਸਪਰੇਅ ਛਿੜਕਾਂਗੇ। ਮਿੰਟ ਮਾਰੋ ਬਾਜੀ, ਬਾਹਲਾ ਟਾਈਮ ਲਾਈ ਜਾਂਦੇ ਹੋ, ਫੇਰ ਠੰਡ ਹੋ ਜਾਣੀ ਆ, ਔਖਾ ਕੰਮ।
ਅੱਛਾ।
ਚਲੋ ਯਾਰ, ਚਲੋ ਦਵਾਈ ਜੀ ਘੋਲੋ ਯਾਰ।
ਘੋਲਣ ਨੂੰ ਪ੍ਰੈਸ਼ਰ ਹੀ ਛੱਡਣਾ।
ਚਲੋ ਘੋਲੋ ਦਵਾਈ ਫਿਰ
ਸਟਾਰਟ ਕਰ ਟਰੈਕਟਰ।
ਛਿੜਕੀਏ ਯਾਰ, ਹੱਥ ਨੂੰ ਹੋ ਗਿਆ ਜਮਾ। ਲਓ ਬਾਈ, ਭਰ ਲਿਆ ਦਵਾਈ ਦਾ ਤਾਂ, ਘੋਲ ਦੀ ਦਵਾਈ ਵੀ ਜਿੰਨੀ ਕੁ ਪਾਉਣੀ ਸੀਗੀ ਦਵਾਈ ਪਾ ਲਈ, ਪਾਣੀ ਪਾ ਲਿਆ ਜਿੰਨਾ ਕੁ ਪਾਉਣਾ ਸੀਗਾ। ਹੁਣ ਆ ਜਾਣ ਦੋ ਇੱਥੇ, ਲਾਉਣੇ ਆ ਪੈਪ ਜੀ ਇਹਦੇ, ਕਰਦੇ ਆ ਪੈਪ ਦੀ ਫਿਟਿੰਗ। ਆਹ ਵਧੀਆ ਪੈਪ ਵਸਾਤੀ ਕਿਰਾਂ ਸਾਰੀ, ਪੈਪ ਵਸਾ ਲਈ।
ਗੰਨ ਚੈੱਕ ਕਰੋ। ਹਾਂ ਵੀ ਕਸਣੀਆਂ ਹਜੇ।
ਵੇਟ ਕਿੱਥੇ ਸੱਟ ਕਹਿੰਦਾ ਸੜਕ ਕੇ ਫੇਰ ਲਵੇ।
ਕਿਉਂ ਮਾੜੀ
ਹਾਂ ਅੜੀ।
ਮਾੜੀ ਖਿੱਚ ਲਾ ਉਧਰ ਨੂੰ।
ਰੈਡੀਆਂ ਫੁੱਲ ਕਿਉਂ ਓਕੇ ਜਮਾ ਚਾਈ ਵਾਲਾ ਮੁੰਡਿਆਂ ਨੂੰ ਨਵੇਂ ਢੋਲ ਦਾ ਦੇਖ ਨੱਚਦੇ। ਸੜਕ ਦੋ ਛੇਤੀ ਛੇਤੀ ਸਪਰੇ, ਮੁੜ ਕੇ ਹਵਾ ਵਾਲੀ ਚੱਲ ਪੈਣੀ ਆ।
ਪਰ ਇੱਧਰ ਨੂੰ ਤਾਂ ਖਿੱਚਣਾ ਹੀ ਆ, ਉਹਨੂੰ ਖੜਾ ਲਾ ਇੱਥੇ।
ਹੋਰ ਐਵੇਂ ਅੱਗੇ ਮੋਢੇ ਦੁਖਣ ਲੱਗ ਜਾਂਦੇ ਸੀ।
ਤੀ ਪੈ ਫੈਟ
ਹੂੰ।
ਮੰਗਾ ਚਾਬੀ। ਮੰਗਾਈਆਂ ਤਾਂ ਹੈਗੀਆਂ ਯਾਰ ਹੁਣ।
ਆ ਦੇ ਇੱਧਰਲੀ ਮੀਟਿੰਗ ਕਰੀ ਆ ਇਹ।
ਨਾ ਰੇ ਖਿੱਚੀ ਜਾਇਆ ਕਰੂ
ਨਹੀਂ ਆ ਦੇ ਲੈ ਨਹੀਂ ਦੁਕਾਨ ਖਿੱਚੀ ਜਾਂਦੀ।
ਐਂ ਤਾਂ ਨਹੀਂ ਖਿੱਚੀ ਜਾਂਦੀ ਜੇ ਵੜ ਗਈ ਉੱਥੇ।
ਉਹ ਭੰਨ ਪਊਗਾ ਜੇ
ਭੰਨ ਕਿੱਥੇ ਪਊ ਪੈਪ ਦਾ ਦੇਖ ਕੇ
ਭੰਨ ਤਾਂ ਪਊ।
ਓਏ ਇੱਥੇ
ਲੱਗਾ
ਐ ਲੱਗ ਜੇ ਹੈ ਤਾਂ ਵਧੀਆ ਹੀ ਆ,
ਇੱਥੇ ਇੱਥੇ ਲਵੇਟਿਆ ਜਾਵੇ
ਇੱਥੇ ਖਿੱਚੀ।
ਮਾੜੀ ਚੀਜ਼ ਤਾਂ ਕੀ ਆ।
ਕੁਛ ਸਾਰੇ ਪੈਪ ਦੇ ਆਹ ਕੱਟ ਆਹ ਨਾ ਵੱਢ ਦੇ,
ਹਾਂ ਹਾਂ, ਇੱਥੇ ਰੱਸੀ ਆ ਤਾਂ।
ਲਫਾਫਾ ਲਵੇਟਿਆ ਜਾਵੇ ਜਾਂ ਕੱਪੜਾ ਲਵੇਟਿਆ ਜਾਵੇ।
ਨਹੀਂ ਨਹੀਂ, ਕੱਪੜਾ ਕੱਪੜਾ
ਐਂ ਤਾਂ ਕੀ ਵੜ ਦੂ ਇਥੋਂ।
ਉਹ ਨਹੀਂ, ਫਿਰ ਵੀ ਸੇਫਟੀ ਦਾ ਸੇਫਟੀ ਆ, ਚੰਗੀ ਹੋਈ ਆ।
ਜਵਾਈ ਦੇ ਘੁਮਾਇਆ ਕਰਾਂਗੇ ਵੱਡੂ ਤੇ ਉਹ ਵੀ ਇਹਦੇ ਚ ਆ ਵੀ ਚੜ ਜੇ ਨਾ, ਬਹੁਤ ਵਧੀਆ, ਬਹੁਤ ਵਧੀਆ ਚੀਜ਼ ਆ।
ਨਹੀਂ ਉਹ ਵੀ ਇੱਥੇ ਜਿਵੇਂ ਤੂੰ ਕਹਿੰਦਾ ਆਹ ਟਾਈਲੌਗ ਜੇ ਲੱਗ ਜਾਣ ਹੈ ਤਾਂ ਸੇਫਟੀ ਆ ਵਧੀਆ। ਨਾ ਚੀਜ਼ ਸੋਹਣੀ ਲੱਗਦੀ ਆ, ਨਾ ਇਹ ਚੀਜ਼ ਸੋਹਣੀ ਲੱਗਦੀ ਆ।
ਹੁਣ ਦੱਸੋ ਵੀ ਬੈਲਟ ਲਾਉਣੀ ਆ?
ਬੈਲਟ ਗਾਣ ਲਾਉਣੀ
ਬੈਲਟ ਤਾਂ ਯਾਰ ਢਿੱਲੀ ਹੋਈ ਹੈ ਯਾਰ।
ਢਿੱਲੇ ਆ, ਨਾਲ ਘੁੰਮੂਗਾ ਕਰਾਂ ਬਈ।
ਪਾਸਰਾ ਲਾ ਲੂ ਲੈ ਲਈ
ਐ ਕੋਈ
ਬਸ ਫਿਰ ਇਹ ਕਿੱਡੇ ਕੁ ਕੰਮ ਆ।
ਜਦੋਂ ਉਹ ਕਸ਼ਨ ਹੋਇਆ ਉਦੋਂ।
ਲਾਤੀ ਫੇਰ ਲਾ ਲਾਂਗੇ।
ਉਧਰ ਨੂੰ ਖਿੱਚੋ ਪਾਇਪ।
ਪੈਪ ਕੱਸਦੇ ਨੇ ਸੱਟ ਖਾ ਲਈ, ਸ਼ੁਰੂਆਤ ਤਾਂ ਹੋ ਗਈ ਬਸ, ਮਹੂਰਤ ਤਾਂ ਹੋ ਗਿਆ ਸੱਟਾਂ ਹੁੱਟਾਂ ਖਾਣ ਦਾ। ਕਿਉਂ ਇਹਦਾ ਮਗਰ ਚੁੱਪ ਹੋਇਆ ਜਾਊਂਗਾ ਤੁਰਿਆ
ਸ਼ੁਰੂਆਤ ਹੋ ਗਈ।
ਸੱਟਾਂ ਦੀ। ਪੈਪ ਖਿੱਚਦੇ ਆ ਮੁੰਡੇ ਆਹ ਦੇ। ਆਹਾ ਇੱਧਰ ਮੇਰੇ ਐ ਲੱਕ ਨਾ ਬੰਨੀ ਵੀ ਆ।
ਹਵਾ ਬਣੂ।
ਕਾਸਤੀ ਗੰਨ ਤਾਂ ਕਿਉਂ ਰੈਡੀ ਆ ਮੁੰਡਿਆ? ਫੜ ਲੈ ਇਹਨੂੰ ਸਮਾਰ ਕੇ, ਕੱਸ ਕੇ ਕੁੱਟ ਕੇ ਫੜ ਲੈ ਅੜੀ।
ਉਹ ਇਹਨੂੰ ਤਾਂ ਖੁੱਲੀ ਰੱਖ ਫੇਰ ਹੀ ਹਵਾ ਨਿਕਲੂ।
ਤੂੰ ਬਾਲੀ ਨਾ ਕਾਸ ਇਹਨੂੰ। ਹਾਂ ਰੈਡੀ ਆ ਮੁੰਡੇ ਫੁੱਲ।
ਇਹਦਾ ਰਿੰਕੂ ਕਹਿੰਦਾ ਮੈਂ ਇਕੱਲਾ ਹੀ ਛਿੜਕ ਦੂੰ।
ਸੜਕ ਦਿਆ ਕਰੂ ਕੱਲਾ ਹੀ ਇਹ।
ਕਣਕ ਨੂੰ ਤਾਂ ਨਜ਼ਾਰਾ ਦੇ ਦੇ ਫਿਰ ਇਹਦੇ ਚ ਨਹੀਂ ਪੜਿਆ।
ਕਣਕ ਦੇ ਇਕੱਲੇ ਦੇ ਛਿੜਕ ਦੇ ਕਰੇ। ਚੱਲ ਇਹਦੇ ਚ ਛਿੜਕ ਦਿਆ ਕਰੇ ਕਣਕ ਦੇ ਇਕੱਲੇ ਦੇ ਛਿੜਕ।
ਕਣਕ ਦੇ ਸੜਕ ਦਿਆ ਕਰੂ ਕੱਲਾ। ਆਹ ਹਵਾ ਜੀ ਵਾਲ ਵੀ ਬਣਾਈ ਜਾਂਦੀ ਆ।
ਤੇ ਤੇ ਵੀ ਦੇਖ ਲਾ ਕਿੰਨਾ ਕਾ।
ਫੋਨ ਲਾ ਕੇ ਪੁੱਛ। ਸੜਕੀ ਜਾਂਦੇ ਆ ਸਪਰੇਅ ਮੁੰਡੇ। ਐਂ ਤਾਂ ਯਾਰ ਬਾਣ ਬਹੁਤ ਨਿਮੇੜਦਾ ਕਰਾਂਗੇ।
ਹਾਂ ਹਾਂ, ਜੇ ਮੂਹਰੇ ਰੈਂਕੂ ਲੱਗਿਆ ਹੋਇਆ ਜਮਾ
ਨਹੀਂ ਨਜ਼ਾਰਾ ਇਹਦਾ ਤਾਂ ਯਾਰ, ਢੋਲੀ ਨਾਲ ਤਾਂ ਪਾਣੀਓ ਹੀ ਨਹੀਂ ਸੀ ਪੂਰਾ ਹੁੰਦਾ।
ਭਾਣਾ ਭਰਨ ਚ ਹੀ ਰਹਿ ਜਾਂਦੇ ਸੀਗੇ, ਇੱਕ ਵਾਰੀ ਭਰਿਆ ਵਾ ਨਿਆਰਾ ਦਾ ਹੈਗਾ।
ਸਹੀ ਗੱਲ ਆ, ਜਿੰਨੇ ਮਾਨ ਦੇ ਮਰਜ਼ੀ ਸੜਕ ਲਾ।
ਉਹ ਬੈਠਾ ਸਰਦਾਰ ਆਰਾਮ ਨਾਲ।
ਆਪਣੀ ਨਾਲ ਪੈ ਫੜੀ ਵੀ ਆ। ਆ ਮੁੰਡਾ ਸੜਕਦਾ ਉਧਰ। ਨਜ਼ਾਰਾ ਇਹਦਾ ਤਾਂ ਸਿਰਾ ਚੀਜ਼ ਆ ਸਿਰਾ। ਕਿਆ
ਓਕੇ ਆ ਕੰਮ ਪੂਰਾ ਓਕੇ।
ਕਰਨਾ ਪੈਂਦਾ ਉਹਦੇ, ਫੇਰ ਲੋਟ ਆਉਂਦਾ ਕੰਮ। ਆ ਦੇ ਆ ਦੋ ਕੋ ਲਟਰੂ ਜੇ ਆਪਾਂ ਪੈਪ ਖਿੱਚਣ ਨੂੰ ਰੱਖਿਆ, ਫੇਰ ਹੀ ਲੋਟ ਆਉਂਦਾ। ਪ੍ਰੈਸ਼ਰ ਹੂੰ ਬਹੁਤ ਆ ਹਨਾ, ਡੇਢ ਨੱਕਾ ਲਜਾਈ ਆ। ਕਿਉਂ ਲਟਰੂ?
ਹਾਂ ਹਾਂ ਹਾਂ,
ਐਂ ਖਿੱਚਣ ਤੇ ਰੱਖੇ ਆ ਮੁੰਡੇ ਆਪਾਂ। ਸਰੋਂ ਦੇ ਵੀ ਕੰਮ ਨਿਮੇੜ ਹੀ ਦਿੱਤਾ ਨਾਲ ਹੀ। ਵਾਧੀ ਸੀਗੀ ਸਰੋਂ ਦੇ ਨਗਾਤੀ, ਬਸ ਰਹਿ ਗਈ ਥੋੜੀ ਜੀ, ਨਿਬੜ ਗਿਆ ਸਾਰਾ ਸਪਰੇਅ ਵਾਲਾ ਤਾਂ ਅੱਜ। ਆਹੀ ਰਹਿ ਗਿਆ ਥੋੜਾ ਜਿਹਾ। ਪਾਣੀ ਵੀ ਮੁੱਕਣ ਵਾਲਾ ਹੀ ਆ ਹਜੇ। ਕਿੰਨਾ ਕੁ ਰਹਿੰਦਾ ਪਾਣੀ? ਪਹਿਲਾਂ ਤਾਂ ਕਹਿੰਦੇ ਸੀ ਪਾਣੀ ਮੁੱਕਣ ਵਾਲਾ, ਹੁਣ ਮੁੱਕਦਾ ਹੀ ਨਹੀਂ। ਬਸ ਉੱਥੇ ਜਿਹੀ ਵੀ ਤੁਰਿਆ ਫਿਰਦਾ ਇਹ ਵੀ, ਗਿੜੇ ਜਿਵੇਂ ਦਬਾਈ ਜਾਂਦਾ। ਕਰੀ ਨਹੀਂ ਬੰਦ ਹਜੇ ਉਹਨਾਂ ਨੇ, ਕਰ ਦੋ ਬੰਦ ਗਿਆ ਹੁਣ ਤਾਂ ਯਾਰ ਮੁੱਕਦਾ ਗਿਆ। ਕਰਤੀ ਬੰਦ ਲੱਗਦਾ। ਚਕਾਰੀਆਂ ਹੀ ਆ ਕਾਹਤੋਂ ਮਰੀ ਜਾਂਦੀ ਆ ਇਹ, ਪਤਾ ਨਹੀਂ ਕੀ ਕਰੀ ਜਾਂਦੇ ਆ। ਇੱਕ ਤਾਂ ਡਾਕਟਰੀ ਵਾਲੀ ਕਰਦੇ ਆ ਹਨਾ, ਹੁਣ ਫੇਰ ਖੜਾ ਕੇ ਜੀ ਖੜ ਗਈ ਉਹਦੀ। ਕੰਮਾਂ ਵਾਲੀ ਡਾਕਟਰੀ ਕਰਦਾ,
ਹੋਰ ਇਹਨੂੰ ਭੈਣ ਤੇ ਉਹਨੂੰ ਡੱਕੇ ਦਾ ਪਤਾ ਨਹੀਂ ਕੁੜੀ ਦੀ ਦਾ ਨਾ। ਉਹਦਾ ਸਾਲਾ ਮਿਨਿਸਟਰ ਬਣ ਜਾ।
ਡਾਕਟਰੀ ਵਾਲੀ ਕਰਦੇ ਆ। ਇੱਥੇ ਖੜਿਆਂ ਖੜਿਆਂ ਦਾ ਹੀ ਜੀ ਅੱਕ ਗਿਆ।
ਹੋਰ ਇਹਨਾਂ ਸੜਕਾਂ ਤੇ ਨਹੀਂ ਪਾਉਣ ਲੱਗਿਆ ਜਿੰਨਾ ਇੱਥੇ ਲਵਾਤਾ।
ਸਹੀ ਗੱਲ ਆ। ਦਵਾਈ ਰਹਿ ਗਈ ਥੋੜੀ, ਢੋਲ ਖਾਲੀ ਕਰਦੇ ਆ, ਕਣਕ ਦੇ ਲੰਘਾਉਣੇ ਆ ਇੱਧਰ। ਉਹੀ ਜ਼ੋਰ ਲਵਾਈ ਜਾਂਦਾ ਨਾ, ਉਹ ਕਹਿ ਜਾਓ ਯਾਰ ਪੈਪ ਤਾਂ ਖਿੱਚ ਲਓ, ਮੇਰਾ ਢੱਡ ਇਕੱਠਾ ਕਰਾਉਣਗੇ ਇਕੱਲੇ ਦਾ। ਕਣਕ ਦਾ ਤਾਂ ਬਹੁਤ ਥਾਂ ਜਾਂਦਾ ਇਹਦੇ ਨਾਲ ਯਾਰ। ਲਾਗੇ ਪਚਕਾਰੀ ਜੀ ਮਾਰਨ ਪੜਾਕੇ ਤਾਂ ਪੈਣ ਲੱਗੇ ਓਏ, ਮੁੱਕ ਗਿਆ ਲੱਗਦਾ। ਕਣਕ ਦੇ ਨਜ਼ਾਰਾ ਯਾਰ ਫੁੱਲ।
ਉਹ ਤੋਂ ਤਾਂ ਤਿੰਨਾਂ ਦਾ ਹਾਂ ਲਿਆ ਪਿਆ।
ਹਾਂ ਆਰਾਮ ਨਾਲ ਹੀ, ਏਦੂ ਵੀ ਲੰਬਾ ਹੋ ਜਾਂਦਾ ਹੋਊ ਪ੍ਰੈਸ਼ਰ ਤਾਂ। ਕੰਮਾ ਕਹਿੰਦਾ ਯਾਰ ਐ ਵਧੀਆ ਵਧੀਆ ਲਪੇਟਣੀ ਐ ਤੇ ਸੋਹਣੀ ਲੱਗੇ ਕਹਿੰਦਾ ਹਨਾ ਵੀ।
ਫੇਰ ਕਲੱਚ ਨਹੀਂ ਨਾ ਤੋਰਨੀ।
ਫੇਰ ਕਲੱਚਣਾ ਬਾਅਦ ਚੋਂ ਦੇਖਾਂ ਤਜਰਬਾ ਕਰਕੇ, ਪਹਿਲਾਂ ਐ ਤਾਂ ਲਪੇਟ ਥੋੜੀ ਜੀ। ਜ਼ੋਰ ਲਾਉਣ ਦਾ ਮਾਰਾ ਹੀ ਕਰੀ ਜਾਂਦਾ।
ਜ਼ੋਰ ਤਾਂ ਲੱਗੀ ਜਾਂਦਾ।
ਜ਼ੋਰ ਕਿੱਥੇ ਲੱਗੀ ਜਾਂਦਾ, ਸਾਨੂੰ ਛੱਡ ਕੇ ਤੁਰਿਆ ਦੋਨਾਂ ਨੂੰ ਵਿਚਾਰਿਆਂ ਨੂੰ। ਚਲੋ ਹੁਣ ਦੇਖੋ ਕਲੱਚ ਇਹ ਨਾਲ ਯਾਰ,
ਦੇਖਦੇ ਆ, ਇੱਕ ਕਿਹੜਾ ਦੇ ਲੈਂਦੇ ਬਸ।
ਇਹਦਾ ਯਾਰ ਐਂ ਖਿੰਡਣੀ ਆ, ਜਿੰਨੀ ਮਰਜ਼ੀ ਸਮਾਰ ਕੇ ਲਾ ਲਾ।
ਨਹੀਂ ਹਿੰਡਦੀ ਯਾਰ,
ਕਿੰਨਾ ਕੁ ਚਾਰਜ ਚਾਈ ਜਾਏਗਾ,
ਇੱਕ ਵਾਰੀ ਸਮਾਰ ਕੇ ਇਕੱਠੀ ਕੀਤੀ ਫਿਰ ਆਪੇ ਹੀ ਉਹ ਕਰੂਗਾ
ਕੀ ਕਰੂਗਾ?
ਕੀ ਕਰੂਗਾ?
ਇਕੱਠੇ ਉਵੇਂ ਹੀ ਅਗਲਾ ਜਿਵੇਂ ਵੀ ਹੋਈ ਵੀ ਇਕੱਠੀ।
ਠੀਕ ਆ।
ਇਧਰੋਂ ਅਗਲਾ ਚ ਜਾ ਫੜਨਾ ਪਿਆ ਕਰੂ ਜੇ ਇਧਰੋਂ
ਕੋਈ ਨਹੀਂ ਆਇਆ ਕਰਦਾ, ਤੂੰ ਦੇਖੀ।
ਕਿਹੜਾ?
ਜਾਇਆ ਕਰੂ।
ਹਾਂ, ਉਧਰੋਂ ਇੱਧਰ ਨੂੰ ਇਕੱਠੀ ਕਰਨੀ ਉਦੋਂ ਉਦੋਂ
ਹਾਂ ਨਾ ਦਾ ਜਾ ਲਾਤਾ ਇਧਰ।
ਪਤਾ ਕਿਹੜੀ ਦੇਣੀ ਬਸ।
ਲਾ ਕੇ ਕਹਿੰਦੇ ਮੀਟ ਮੂਟ ਵੱਢਣ ਨੂੰ ਨਾਲ ਰੱਖ ਲਓ। ਹਾਂ
ਹਾਂ, ਆਉਂਦਾ ਨੀ ਯਾਰ।
ਨਜ਼ਾਰਾ ਫੁੱਲ।
ਬੂਟੇ ਨੇ ਇੱਕ ਢੋਲੀ ਛੜਕੀ ਸੀ ਆਪਣੀ ਗੁਰੂ ਗੁਰੂ।
ਅੱਗੇ ਵਾ ਢੋਲੇ ਸਟਾਰਟ ਕਰੀ ਜਾਂਦੇ ਸੀ,
ਸਹੀ ਗੱਲ ਆ ਹਨਾ, ਢੋਲੀ ਜੀ ਖਰਾਬ ਹੋ ਗਈ ਉਹਦੀ, ਖਿੱਚ ਕੇ ਜਿਉਂਦੀ ਯਾਰ ਇਹਨਾਂ ਤਾਂ ਵਿੱਚ ਪਰੇ ਐ ਕਰਦਾ ਮੁੜ ਕੇ।
ਇੱਕ ਖਰਾਬ ਹੋ ਜਾਂਦੀ, ਦੂਜੀ ਲੋਡ ਕਰਾ ਲਿਆ।
ਗੋਪਾਲ ਵਾਲਿਆਂ ਦਾ ਇਹ, ਗੋਪਾਲ ਵਾਲਿਆਂ ਦਾ ਘੈਂਟ ਆ ਚੀਜ਼। ਹੁਣ ਉਹ ਕਲੱਚ ਇਹ ਨਾ ਕਰਦੇ ਆ, ਪਾਈਪ ਇਕੱਠੀ ਇਧਰੋਂ ਖਿੱਚ ਕੇ ਲੈ ਜਾਂਦੇ ਆ, ਉਹਦੇ ਨਾਲ ਲਪੇਟੀ ਜਾਂਦੇ ਹੈਗੇ। ਜ਼ੋਰ ਫੁੱਲ।
ਚੱਲ ਓਏ।
ਜਿਹੋ ਜੀ ਮੱਝ ਸਵਾਲੀ ਤੇ ਪਾਈਪ ਇਕੱਠੀ ਕਰ ਲਈ, ਇੱਕ ਬਰਾਬਰ ਹੀ ਆ। ਦੇਖੋ ਜ਼ੋਰ ਲੱਗਦਾ ਆ ਦੇ। ਕਿਉਂ ਓਏ, ਕਿੰਨਾ ਕੁ ਜ਼ੋਰ ਲੱਗਦਾ?
ਜਿੰਨਾ ਹੁੰਦਾ ਜ਼ੋਰ ਸਾਰੇ ਹੀ ਲੱਗਦਾ, ਉਹਨਾਂ ਟਾਈਮ ਸੜਕਾਂ ਤੇ ਨਹੀਂ ਲੱਗਦਾ।
ਸਾਰਾ ਲੱਗ ਜਾਂਦਾ ਹਨਾ, ਜਿੰਨਾ ਪਾਈਪ ਇਕੱਠੀ ਕਰਨ ਦੇ ਲੱਗ ਜਾਂਦਾ।
ਹੋਰ ਜ਼ੋਰ ਸਭ
ਇਕੱਠੀ ਕਰਨ ਨੂੰ ਚਾਹੀਦੇ ਆ ਚਾਰ ਪੰਜ ਜਾਣੇ ਖਿੱਚ ਕੇ ਲਿਆਉਣ ਨੂੰ। ਹੈਂ ਅਰੇ ਦਾ ਕਹਿੰਦਾ ਹੂ ਕਿੱਧਰ ਫਸ ਗਿਆ ਤਾਂ। ਪਹਿਲੀ ਵਾਰ ਇਹ ਪੈਪ ਜੀ ਖਿਚਾਉਣ ਲੱਗਾ ਹੋਊ ਹਨਾ, ਨਹੀਂ ਤਾਂ ਉਹ ਤੇ ਹੀ ਖੜਾ ਹੁੰਦਾ ਸੀ ਲਪੇਟਣ ਵਾਲੇ ਥਾਂ।
ਪਹਿਲੀ ਵਾਰੀ ਪਹਿਲੀ ਵਾਰੀ ਕੰਮ ਕਰਨ ਲੱਗਿਆ
ਹਾਂ, ਜ਼ਿੰਦਗੀ 'ਚ।
ਉਹ ਕੱਪੜਾ ਲੈ ਲਾ, ਲਿਪੜੀ ਵੀ ਆਉਂਦੀ ਆ ਹੁਣ। ਓਏ ਹੁਣ ਸਾਫ ਆ ਤਾਂ ਕੱਪੜਾ ਲੈ ਲਾ, ਸਾਫ ਹੋ ਜੂ।
ਓਏ ਹੁਣ ਸਾਫ ਸਾਫ ਇਕੱਠੀ ਕਰਦਾ ਆ ਰਿਆ, ਕਲੱਚ ਇਹ ਨਾ ਕਰਦਾ ਇਕੱਠੀ।
ਵੀ ਚੱਲੇ ਕਿਵੇਂ ਉਹ ਸਾਫ ਹੋ ਜੂ।
ਆਹ ਤਾਂ ਨਜ਼ਾਰਾ ਯਾਰ, ਨਹੀਂ ਤਾਂ ਬਾਹਾਂ ਦੋਹਾਂ ਲੱਗ ਜਾਂਦੀਆਂ ਸੀ ਇਹਦੇ ਨਾਲ।
ਗੰਨ ਦੇਖ ਲਓ ਕਿੱਥੇ ਗਾ।
ਗੰਨ ਦਾ ਹੈ ਬਾਹਲੀ ਦੂਰ ਪਈ ਆ,
ਗੰਨ ਦਾ ਹੀ ਭਾਲਦਾ।
ਤੂੰ ਆਹੀ ਛੇਤੀ ਛੇਤੀ ਲਪੇਟ ਦੇ,
ਜ਼ੋਰ ਨੂੰ ਰਹਿ ਗਿਆ।
ਉਲਝ ਜਾਂਦਾ ਬੰਦਾ ਹਜੇ ਨਵਾਂ ਨਵਾਂ ਨਾ।
ਨਾ ਬੈਠ
ਤੈਂ ਸਹੀ ਰੱਖ ਇਹਦੀ, ਉਲਝ ਜਾਂਦਾ ਯਾਰ।
ਮੁੜ ਕੇ ਤਾਂ ਖੋਲਣ ਦੀ ਲੋੜ ਹੀ ਨਾ ਪਵੇ।
ਉਹੀ ਤਾਂ ਗੱਲ ਆ, ਇਸ ਹਿਸਾਬ ਨਾਲ ਬੰਨ ਦੇ ਵੀ ਮੁੜ ਕੇ ਨਹੀਂ ਖੋਲਣੀ ਪਵੇ। ਖਿੱਚ ਲਿਆ ਸੀ ਨਾਲ ਹੀ।
ਸਾਲਾ ਕਲੱਚ ਆਪ ਦੱਬੀ ਜਾਂਦਾ, ਕਹਿੰਦਾ ਹੋਏ।
ਹੋਰ ਕਹਿੰਦਾ ਉਹ ਖਿੱਚ ਲਿਆ ਸੀ ਨਾਲ ਹੀ ਕੰਮ,
ਉਹ ਤੂੰ ਜ਼ਿਆਦੇ ਲਾਹ ਦਾ ਦਾਫ ਦੇਤੀ ਜਮਾ।
ਕੰਮਿਆਂ ਨਾਲ ਹੀ ਖਿੱਚ ਲਿਆ ਸੀ। ਹਾਸਾ ਨਹੀਂ ਇਹਦਾ ਕਿਸੇ ਨਾਲ ਰਲਦਾ ਹਨਾ,
ਉਹ ਇਧਰ ਨੂੰ ਕਰਕੇ ਦੇਖੋ ਨਾ ਮਾੜੀ ਯਾਰ।
ਉਹ ਉਲਝ ਜਾਂਦਾ ਯਾਰ। ਤੁਸੀਂ ਪੈਪ ਇੱਧਰ ਇਹਦੇ ਨੇੜੇ ਲਿਆ ਕੇ ਰੱਖੋ ਨਾ ਵੀ।
ਲੈ
ਉਹ ਵੀ ਕਿਤੇ
ਅੱਛਾ ਬਾਣੀਆਂ ਤਾਂ ਰਲਦਾ ਸੀ।
ਓਏ ਹੁਣੀ ਨਾ ਉਦੋਂ ਜ਼ਿਆਦਾ ਭਾਰ
ਓਏ ਉਂਗਲਾਂ ਨਾ ਵਿੱਚ ਦੇ ਲਈ।
ਇਹਦਾ ਇਹਦੇ ਨਾਲ ਕਿਹੜਾ
ਨਾ ਨਾ ਨਾ, ਅੱਜ ਆਊ ਆਪੀ ਲੋਟ ਆ ਜੂ ਤਾਂ।
ਆਓ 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 ਆਓ, ਐਂ ਕਰੀ ਜਾਂਦਾ ਇਹਦਾ, ਆਓ ਆਓ।
ਇਹ ਘੱਟ ਹੀ ਕੰਮ ਕਰਦਾ ਇੱਧਰਲਾ ਤਾਂ। ਯਾਰ ਇੱਕੋ ਡੰਡਾ ਸਾਫ ਘੁੰਮਦਿਆ ਛੱਡ ਦੇ।
ਰੈਂਕ ਰਿਹਾ ਯਾਰ ਨੂੰ
ਬਸ ਤੂੰ ਯਾਰ ਇਹ ਐਂ ਰੋੜ ਕੇ ਜੀ ਉਹ ਕਰ ਦੂ। ਊਂ ਦਾ ਕੰਮੇ ਦੇ ਬੱਸ ਦਾ ਕੰਮ ਹੈ ਨਹੀਂਗਾ, ਕੰਮਾ ਉਲਝ ਜਾਂਦਾ, ਉੱਤੇ ਨੂੰ ਡਿੱਗਦਾ ਹਨਾ ਇਹ ਤਾਂ।
ਖੜ ਜਾ ਖੜ ਜਾ, ਇਹਨੂੰ ਦੇਖਣ ਦੇ ਆ ਕੰਮ ਕਰੂ।
ਲਾ ਦੇ ਯਾਰ, ਇਹਦਾ ਉਹੀ ਘੁੰਮਣਾ।
ਸਾਰੇ ਮਕੈਨਿਕ ਹੀ ਆ ਇੱਕ ਤਾਂ,
ਚੱਲ
ਬਸ ਉਹ ਨਹੀਂ ਲਾ ਦੇ ਮੇਰੇ ਨਾਲ ਫੇਲ ਆ ਕੰਮ।
ਉਂਗਲਾਂ ਨਾ ਦੇਣੀ ਇਹਦੇ ਚ।
ਆ ਉਧਰ ਲਾ ਵੀ ਕਲਾਚੀ ਆ।
ਫੇਲ ਤਾਂ ਕਿਉਂ ਆ ਯਾਰ, ਉਹ ਵੀ ਹੋਊਗਾ ਹੀ।
ਇਹਨਾਂ ਲਾਉਣਾ ਹੀ ਨਹੀਂ ਯਾਰ,
ਓਏ ਜਾਮ ਉਹ ਰੰਗ ਕਰਕੇ ਜਾਮ ਹੋਇਆ ਵਾ ਉਹ
ਰੰਗ ਲਾ ਲਓ ਪਹਿਲਾਂ, ਫਿਰ ਰੇਗ ਮਾਰ ਲਿਆਉਣੇ ਆ।
ਹੀ ਰਾਜਾ ਮੜਾ ਨਾਲ
ਕਿ ਨਹੀਂ ਰੰਗ ਕਾਹਤੋਂ ਲੱਗਿਆ, ਫਿਰ ਲਾ ਦਿੰਦੇ ਆ,
ਪੱਟ ਤੋਂ ਸਾਰਾ ਰੰਗ।
ਬੈਲਟ ਢਿੱਲੀ ਆ
ਸਾਰਾ ਰੰਗ ਪੱਟ ਦਿੰਦੇ ਆ।
ਯਾਰ ਐਂ ਕੱਲ ਨੂੰ ਆਏ ਨਾ ਕਹੋ ਵੀ ਰੰਗ ਇਹਨੂੰ ਜਾਮ ਕਰਦਾ।
ਬੈਲਟ ਦਾ ਤਾਂ ਪਹਿਲਾਂ
ਸਹੀ ਗੱਲ ਆ, ਕਦਮ ਬਹਾਨਾ ਨਹੀਂ ਚਾਹੀਦਾ ਕੋਈ।
ਇਹ ਵੀ ਉਹੀ ਢਿੱਲੀ ਆ।
ਕੰਮੇ ਉੱਤੇ ਨਾ ਡਿੱਗ ਪਈ ਇਹਦੇ, ਤੂੰ ਸਾਲ ਜੀ ਉੱਤੇ ਨੂੰ ਮਾਰਦਾ ਇਹਦੇ।
ਤੂੰ ਹੀ ਘੁੰਮੀ ਜਾਂਦਾ ਤਾਂ
ਬਸ ਓਏ ਨੇੜੇ ਹੀ ਆ ਗਈ ਗੰਨ ਹੁਣ ਤਾਂ ਉਹੀ ਲਪੇਟ ਲਾ। ਆ ਬਾਲ ਜਾ ਦੇਖ ਲਈ,
ਆ ਗਈ, ਆ ਗਈ ਨੇੜੇ।
ਹਾਂ, ਹੁਣ ਉਹੀ ਲਪੇਟ ਲਾ,
ਆਹ ਦੇਖ ਕਿਵੇਂ ਲਿਬੜੀ
ਓਏ ਯਾਰ ਮਿੱਟੀ ਨਾਲ
ਲਪੇਟ ਲਾ।
ਓ ਜਾ ਜਾ ਕੇ ਆਹ ਬੰਦ ਕਰ ਦੇ ਕਲੱਚ।
ਲੀੜ ਤਾਂ ਫੜੀ ਵੀ ਆ।
ਬਹੁਤ ਬੰਦ ਕਰ ਦਿੱਤਾ ਉਹ ਫੇਰ।
ਆ ਟਰੈਕਟਰ ਬੰਦ ਕਰ ਦੇ।
ਚਾਚਾ ਹੀ ਮੜਾ ਇੱਧਰ ਨਾਲ ਨਾ ਫਸਾ ਦੀ ਉਹ
ਏ ਆ ਕਿੱਥੇ ਟੰਗੀ ਜਾਊਗੀ?
ਮਗਰ।
ਹਜੇ ਤਾਂ ਧੋਣਾਗਾ।
ਤੂੰ ਮੈਂ ਆ ਫਸਾ ਦੀ।
ਅੱਛਾ, ਇੰਨੀ ਸੰਭਾਈ ਕਰਾਂਗੇ ਹੈਂ।
ਛੱਡ ਦੇ, ਮੈਂ ਇੱਥੇ ਹੀ ਰੋਕ ਲੂੰ।
ਪਹਿਲਾਂ ਪਹਿਲਾਂ
ਅੱਛਾ ਫੇਰ ਠੀਕ ਆ,
ਚੱਲ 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 ਬਸ।
ਬੰਦ ਬੰਦ।
ਉਹ ਬੰਦ ਕਰ ਦੇ ਟਰੈਕਟਰ।
ਓਕੇ ਆ, ਜਮਾ ਕਲੀਅਰ ਆ।
ਯਾਰ ਗੇਅਰ ਤਾਂ ਕੱਢਿਆ ਨਹੀਂ ਕਿਸੇ ਨੇ।
ਕੱਢਿਆ ਵਾ ਤਾਂ ਹੈਗਾ, ਉਹ ਤਾਂ ਆਪਦੇ ਆਪ ਹੀ ਉਹ ਹੋਈ ਜਾਂਦਾ।
ਗੇਅਰ ਕੱਢਿਆ ਵਾ ਯਾਰ।
ਕੱਢਿਆ ਫਿਰ ਪ੍ਰੈਸ਼ਰ ਇਹਦਾ ਵਧੀਆ ਨਹੀਂ।
ਪ੍ਰੈਸ਼ਰ ਐ ਚੱਲੀ ਜਾਂਦਾ ਭਾਵੇਂ
ਉਹ ਪਾਈਪ ਜਿਹੜੀ ਇਕੱਠੀ ਹੋਈ ਵੀ ਆ, ਉਹ ਤਾਂ ਹੁਣ ਪਾਣੀ ਜਾਂ ਨਿਕਲੂਗਾ ਹੀ ਕਿਰਾਂ।
ਹਵਾ ਤਾਂ ਨਿਕਲੂਗੀ ਸਾਰੀ। ਉਹ ਭਾਵੇਂ ਗੰਨ ਵਿੱਚ ਜਾਣੇ ਆ ਉਹਦੇ।
ਗੰਨ ਲਾ ਕੇ ਘਰੇ ਲੈ ਚੱਲਦੇ ਆ।
ਨੇੜੇ ਕਰ
ਕੋਈ ਦਵਾਈ ਨਿਕਲਦੀ ਆ ਜਿਹੜੀ ਮਾੜੀ ਮੋਟੀ ਵੱਜ ਜਾਵੇ, ਪੈਪ ਚੱਕਣੋਂ ਹਟ ਜੇ।
ਇੱਕ ਢੋਲੀ ਦੀ ਤਾਂ ਰਹੀ ਸੀ।
ਹਾਂ,
ਉਹ ਛੋਲਾ ਛੋਲਾ ਤੇ ਤੈਨੂੰ ਮਟਰਾਂ ਮੋਟਰਾਂ ਦੇ ਸਾਰੇ।
ਉਹ ਸੜਕਿਆ ਜਾ ਭੱਜ ਕੇ।
ਆਪਾਂ ਨੇ ਤੱਕ ਚਾਰ ਬਾਅਦ।
ਅੰਮੇ ਨੂੰ ਟੈਨਸ਼ਨ ਤਾਂ ਵਾਲੀ ਰਹਿੰਦੀ ਆ, ਕਹਿੰਦਾ ਪਾਈਪ ਨਾ ਲਿਬੜ ਜੇ, ਪਾਈਪ ਹੀ ਧੋਈ ਜਾਂਦਾ, ਲਿਬੜ ਨਾ ਜਾਵੇ ਕਹਿੰਦਾ ਜਮਾ ਵੀ। ਨਵੇਂ ਨਵੇਂ ਦਾ ਹਜੇ ਚਾਅ ਗਾ, ਮੁੜ ਕੇ ਪਤਾ ਨਹੀਂ ਰੇਤੇ ਨਾਲ ਹੀ ਲਿਬੜਾ ਖੜਾ ਰਿਹਾ ਕਰੇ। ਪਾਈਪ ਜੀ ਦਾ ਕੇਰਾਂ ਦਾ ਨਵੀਂ ਨਵੀਂ ਕੱਢਤੀ ਧੋ ਕੇ ਜੇ। ਚਲੋ ਬਈ, ਸੜਕ ਦੀ ਸਪਰੇਅ, ਚੱਲਦੇ ਆ ਘਰੇ ਹੁਣ। ਹੈਂ, ਓਕੇ ਆ ਜਮਾ। ਚਲੋ ਵੀਡੀਓ ਲਾਈਕ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਨਜ਼ਾਰਾ ਆ ਗਿਆ ਹੜਕਣ ਦਾ ਯਾਰ।